ਜੇ ਦੋ ਨੇ ਦੱਸਿਆ, ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਮੀ ਭਰਦੇ ਹੋਵੋਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਕੋਈ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦਾ ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ, ਇੱਥੇ ਆ ਗਏ। ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ, ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਮਿਹਨਤ ਕਰਿਓ, ਜਿਸ ਤਰ੍ਹਾਂ ਗੁਰਕੀਰਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ 'ਚ ਵੜ ਗਏ, ਫਿਰ ਮਿਹਨਤ ਕਰੋ, ਉੱਪਰ ਜਾਓ, ਹੋਰ ਹੋਰ ਉੱਪਰ ਜਾਓ। ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ, ਉਨੀਆਂ ਤੋਂ ਤੁਹਾਡੀ ਮਿਹਨਤ ਜਿਹੜੇ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ, ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਔਰ ਇੱਕ ਗੱਲੋਂ ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ, ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆਹ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ, ਜਾਂ ਆਹ ਆਹ ਕਰ ਦਿਓ, ਆਹ ਰਿਪੋਰਟ ਨੂੰ ਐਂ ਕਰ ਦਿਓ। ਨਾ, ਜੋ ਸੱਚ ਹੋਊਗਾ ਉਹੀ ਦੱਸਿਓ। ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ। ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ। माना कि मेरी कमीज पर लाखों दाग हैं, माना कि मेरी कमीज पर लाखों दाग हैं, पर खुदा का शुक्र है ਕੋਈ ਧੱਬਾ ਨਹੀਂ। ਦਾਗ ਤੇ ਧੱਬਿਆਂ 'ਚ ਫਰਕ ਹੁੰਦਾ ਹੈ। ਦਾਗ ਸਾਬਣਾਂ ਤੋਂ ਹੁੰਦੀਆਂ ਨੇ, ਧੱਬੇ ਸਦੀਆਂ ਤੋਂ ਹੁੰਦੀਆਂ ਨੇ। ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ, ਆਪਣੇ ਪਿੰਡ ਦੇ ਨਾਂ ਤੇ, ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ।